ਇੱਕ ਨੌਜਵਾਨ ਫੜਿਆ ਜਾਂਦਾ, ਉਹ ਇਕੱਲਾ ਨੌਜਵਾਨ ਨਹੀਂ ਹੁੰਦਾ। ਇਹ ਕਈ ਕਹਿੰਦੇ ਤੁਸੀਂ ਇੱਕ ਬੰਦੇ ਪਿੱਛੇ ਇੰਨਾ ਰੌਲਾ ਪਾ ਲਿਆ, ਤੇ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ, ਫੜਿਆ ਮੈਂ ਨਹੀਂ ਸੀ ਗਿਆ, ਮੇਰਾ ਇੱਕ ਸਾਥੀ ਅੰਦਰ ਸੀ। ਪਰ ਜੇ ਅਸੀਂ ਆਪਣੇ ਬੰਦਿਆਂ ਦੀ ਪਰਵਾਹ ਕਰਨੀ ਛੱਡ ਦਈਏ ਤੇ ਫਿਰ ਨੌਜਵਾਨ ਆਖਣਗੇ ਨਾ ਵੀ ਜਦੋਂ ਆਵਾਜ਼ਾਂ ਮਾਰਨੀਆਂ, ਜਦੋਂ ਆਵਾਜ਼ਾਂ ਮਾਰਨੀਆਂ ਹੋਣ ਉਦੋਂ ਤੁਸੀਂ ਸੱਦ ਲੈਂਦੇ ਜੋ ਵੀ ਆ ਜਾਓ, ਤੇ ਜਦੋਂ ਕੋਈ ਮਸਲਾ ਪੈ ਜਾਂਦਾ ਹੈ ਉਦੋਂ ਘਰੋ ਘਰੀ ਬਹਿ ਜਾਂਦੇ ਹੋ। ਸਾਡਾ ਇਹ ਕੰਮ ਨਹੀਂ। ਅਸੀਂ ਹਕੂਮਤ ਨੂੰ ਕਹਿਣਾ ਚਾਹੁੰਦੇ ਆਂ ਵੀ ਅਸੀਂ ਜੇ ਕੋਈ ਸਾਡਾ ਨੌਜਵਾਨ ਸਿੱਖ ਕੋਈ ਜੇਲ੍ਹ 'ਚ ਬੰਦ ਹੈ ਤੇ ਅਸੀਂ ਇਹ ਮਹਿਸੂਸ ਕਰਦੇ ਹਾਂ ਵੀ ਅਸੀਂ ਵੀ ਜਾਂ ਤੇ ਬੰਦ ਹੋ ਜਾਈਏ ਤੇ ਜਾਂ ਤੁਸੀਂ ਉਹਨੂੰ ਵੀ ਛੱਡੋ, ਇਸ ਗੱਲ ਤੇ ਅਸੀਂ ਕੋਈ ਕੰਪਰੋਮਾਈਜ਼ ਨਹੀਂ ਕਰਨਾ। ਸੋ ਇਸ ਕਰਕੇ ਅੱਜ ਤੋਂ ਬਾਅਦ 'ਚ ਇਹ ਤਹੱਈਆ ਕਰ ਲਓ ਵੀ ਕੋਈ ਮਸਲਾ ਹੋਵੇ, ਪੰਥ ਦੀ ਗੱਲ ਚੱਲੇ, ਜਦੋਂ ਸੰਘਰਸ਼ ਤੇ ਲੜਾਈ ਸਟੇਟ ਨਾਲ ਛਿੜੀ ਹੋਵੇ, ਉਸ ਮੌਕੇ ਤੇ ਆਪਸੀ ਮਤਭੇਦ ਮਿਸਲਾਂ ਵਾਂਗੂ ਭੁੱਲ ਕੇ ਅਸੀਂ ਇਕੱਠਿਆਂ ਹੋਣਾ ਹੈ ਤੇ ਇਕੱਠਿਆਂ ਹੋ ਕੇ ਜਦੋਂ ਜੰਗ ਜਿੱਤੀ ਗਈ, ਉਸ ਤੋਂ ਮਗਰੋਂ ਭਾਵੇਂ ਇੱਕ ਦੂਜੇ ਨੂੰ ਬੁਲਾਈਏ ਕਵਾਈਏ ਜਾਂ ਨਾ। ਔਰ ਵੈਸੇ ਵੀ ਸਾਡਾ ਕੋਈ ਤੱਤ ਖਾਲਸਾ ਬੰਦਈ ਖਾਲਸਾ ਵਾਲਾ ਮਸਲਾ ਨਹੀਂ। ਤੇ ਉਦੋਂ ਦੀ ਇਤਿਹਾਸਕ ਉਦਾਹਰਣ ਜੇ ਵੇਖੀਏ, ਪਹਿਲਾਂ ਬੰਦਈ ਖਾਲਸਾ ਵਾਲਿਆਂ ਨੂੰ ਹਕੂਮਤ ਨੇ ਕੋਹ ਕੋਹ ਕੇ ਮਾਰਿਆ, ਜਦੋਂ ਉਹ ਮੁੱਕ ਗਏ ਤੇ ਤੱਤ ਖਾਲਸਾ ਵਾਲਿਆਂ ਦੀ ਵਾਰੀ ਆ ਗਈ। ਵਾਰੀ ਸਾਰਿਆਂ ਦੀ ਆਉਣੀ ਹੈ। ਜਿਹੜੇ ਘਰੋ ਘਰੀ ਬੈਠੇ ਨੇ, ਜਿਹੜੇ ਇੱਥੋਂ ਤੱਕ ਇਹ ਕਹਿ ਰਹੇ ਨੇ ਵੀ ਅੰਮ੍ਰਿਤਪਾਲ ਸਿੰਘ ਦਾ ਐਨਕਾਊਂਟਰ ਕਰ ਦਿਓ, ਉਹ ਜਦੋਂ ਜੋ ਕੁਝ ਹੋਣਾ ਹੋ ਜਾਣਾ, ਜਦੋਂ ਪਰਮਾਤਮਾ ਨੇ ਜਿੰਨੀ ਲਿਖੀ ਹੈ ਉਹ ਤੋਂ ਵੱਧ ਭੋਗਣੀ ਨਹੀਂ, ਉਹ ਤੋਂ ਵੱਧ ਕੁਝ ਨਹੀਂ ਹੋਣਾ। ਪਰ ਜਿਹੜੇ ਇਹ ਕਹਿ ਰਹੇ ਨੇ, ਵਾਰੀ ਉਹਨਾਂ ਦੀ ਵੀ ਆਉਣੀ ਹੈ। ਜਿਹੜੇ ਸਾਨੂੰ ਮਾਰਨਾ ਚਾਹੁੰਦੇ ਨੇ, ਵਾਰੀ ਉਹਨਾਂ ਦੀ ਵੀ ਆਉਣੀ ਹੈ, ਕਿਉਂਕਿ ਹਿੰਦੁਸਤਾਨ ਦੀ ਹਕੂਮਤ ਸਿੱਖਾਂ ਦਾ ਖੁਰਾ ਖੁੱਜ ਮਿਟਾਉਣਾ ਚਾਹੁੰਦੀ ਹੈ। ਸੋ ਇੰਨੀਆਂ ਕੁ ਬੇਨਤੀਆਂ, ਏਕਤਾ ਇਤਫਾਕ ਹੋਊਗਾ, ਸਤਿਗੁਰ ਦੀ ਅਗਵਾਈ ਹੋਊਗੀ ਤੇ ਕੋਈ ਜੰਗ ਜਿੱਤੀ ਜਾ ਸਕਦੀ ਹੈ। ਜੇ ਸਤਿਗੁਰ ਦਾ ਓਟ ਆਸਰਾ ਨਾ ਤੱਕਿਆ ਤੇ ਮਨੁੱਖਾਂ ਦੀ ਓਟ ਰੱਖੀ, ਮਨੁੱਖ ਆਉਂਦੇ ਜਾਂਦੇ ਰਹਿੰਦੇ ਨੇ ਤੇ ਸਤਿਗੁਰ ਸੱਚੇ ਪਾਤਸ਼ਾਹ ਸਦੀਵੀ ਸਾਡੇ ਕੋਲ ਨੇ, ਇਹਨਾਂ ਦਾ ਆਸਰਾ ਤੱਕੀਏ। ਇੰਨੀਆਂ ਕੁ ਬੇਨਤੀਆਂ ਨਾਲ ਖਿਮਾ ਦਾ ਜਾਚਕ ਹਾਂ ਜੀ। ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।